ਲੈ ਵੀ ਸਾਥੀਓ, ਸਰਸਾ ਜ਼ਿਲ੍ਹਾ ਦਾ ਪਿੰਡ ਸੰਤ ਨਗਰ, ਜਿੱਥੇ ਕਈ ਦਿਨਾਂ ਦੇ ਪਿੱਛੇ ਹਾਈ ਟੈਂਪਰੇਚਰ ਦੇ ਵਿੱਚ ਇਹ ਵਾਲਾ ਜਿਹੜਾ ਕਿ ਇਲਾਕਾ ਘਿਰਿਆ ਹੋਇਆ ਸੀ, ਲੇਕਿਨ ਕੁਝ ਅੱਜ ਰਾਹਤ ਦੀ ਜਿਹੜੀ ਸਾਹ ਮਿਲੀ ਹੈ, ਰਾਹਤ ਦੀ ਸਾਂਸ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਸੰਤ ਨਗਰ ਪਿੰਡ ਦਾ ਜਿਹੜਾ ਮੇਨ ਬਾਜ਼ਾਰ, ਇਸ ਮੇਨ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੇ ਲਗਾਤਾਰ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਮਾਰਨਿੰਗ ਟਾਈਮ ਅੱਜ ਬਰਸਾਤ ਹੋਈ ਸੀਗੀ, ਲੇਕਿਨ ਦੁਪਹਿਰ ਥੋੜਾ ਜਿਹਾ ਫਿਰ ਟੈਂਪਰੇਚਰ ਹੋਣ ਕਰਕੇ ਉਸ ਤੋਂ ਬਾਅਦ ਫਿਰ ਲਗਭਗ ਹੁਣ ਡੇਢ ਵਜੇ ਦਾ ਟਾਈਮ ਹੋ ਚੁੱਕਿਆ। ਡੇਢ ਵਜੇ ਫਿਰ ਜਿਹੜਾ ਲਗਾਤਾਰ ਜਿਹੜਾ ਮੌਸਮ ਇੱਥੇ ਜਿਹੜਾ ਖਰਾਬ ਹੋ ਗਿਆ ਔਰ ਲਗਾਤਾਰ ਜਿਹੜੀ ਬਰਸਾਤ ਹੋ ਰਹੀ। ਤੁਸੀਂ ਦੇਖ ਸਕਦੇ ਬੱਦਲ ਛਾਏ ਹੋਏ ਨੇ ਔਰ ਦੇਖ ਸਕਦੇ ਤੁਸੀਂ ਜਿਹੜਾ ਪਾਣੀ ਦੀ ਨਿਕਾਸੀ ਲਗਾਤਾਰ ਜਿਹੜੀ ਇੱਧਰ ਜਾ ਰਹੀ ਹੈ ਮੇਨ ਰੋਡ ਵਾਲੀ ਸਾਈਡ ਤੇ। ਕਾਫੀ ਜਿਹੜਾ ਅੱਜ ਬਰਸਾਤ ਹੋਈ, ਸੁਬਾਹ ਮਾਰਨਿੰਗ ਤੋਂ ਲੈ ਕੇ ਹੁਣ ਤੱਕ ਬਰਸਾਤ ਚੱਲ ਰਹੀ ਏ, ਕਿਉਂਕਿ ਲਗਾਤਾਰ ਖੇਤਾਂ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਏ ਤੇ ਪਿਛਲੇ ਦਿਨ ਕਾਫੀ ਜਿਹੜਾ ਗਰਮੀ ਸੀ, ਗਰਮੀ ਹੋਣ ਕਰਕੇ ਜੀਵ ਜੰਤੂਆਂ ਨੂੰ ਵੀ ਬਹੁਤ ਵ- ਮੁਸ਼ਕਲਾਂ ਹੋਈਆਂ ਹੋਣਗੀਆਂ। ਜੀਵ ਜੰਤੂਆਂ ਨੂੰ ਵੀ ਬਰਸਾਤ ਦੀ ਲੋੜ ਹੁੰਦੀ ਹੈ। ਤੁਹਾਨੂੰ ਦਿਖਾਉਂਦੇ ਹਾਂ ਦੂਸਰੀ ਸਾਈਡ ਵੀ। ਪਾਣੀ ਐਵੇਂ ਆ ਰਿਹਾ ਵੀ ਜਿਵੇਂ ਦਰਿਆ ਵਗ ਰਿਹਾ। ਦੇਖ ਸਕਦੇ ਜੇ ਭਾਜੀ ਬਾਲ ਕ੍ਰਿਸ਼ਨ ਬਾਹਰ ਖੜੇ ਹੋਏ ਨੇ, ਉਹ ਵੀ ਆਨੰਦ ਲੈ ਰਹੇ ਨੇ। ਆਹ ਦੇਖੋ ਤੁਸੀਂ, ਇਸ ਬੰਨਿਓ ਦੇਖੋ ਤੁਸੀਂ, ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿੰਨੀ ਬਰਸਾਤ ਹੋਈ ਹੈ ਅੱਜ ਪਿੰਡ ਸੰਤ ਨਗਰ ਦੇ ਵਿੱਚ। ਔਰ ਸਵੇਰ ਤੋਂ ਲੈ ਕੇ ਬਰਸਾਤ ਕਾਫੀ ਹੋਈ ਸੀਗੀ, ਦੁਪਹਿਰੇ ਥੋੜਾ ਜਿਹਾ ਟੈਂਪਰੇਚਰ ਹੋਇਆ, ਉਸ ਤੋਂ ਬਾਅਦ ਫਿਰ ਅੱਜ ਜਿਹੜਾ ਬਰਸਾਤ ਹੋ ਰਹੀ ਹੈ ਇੱਥੇ ਤੇ ਹੁਣ ਐਂ ਲੱਗਦਾ ਜਿਵੇਂ ਸ਼ਿਮਲਾ ਸ਼ਹਿਰ ਬਣਿਆ ਹੁੰਦਾ। ਤੇ ਸਾਥੀਓ, ਜੁੜੇ ਰਿਹਾ ਜੇ ਸਾਡੇ ਨਾਲ, ਲਾਈਵ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ ਔਰ ਕਾਫੀ ਬਰਸਾਤ ਹੋ ਚੁੱਕੀ ਹੈ, ਮੌਸਮ ਸੁਹਾਵਣਾ ਹੈ। ਤੇ ਸਾਥੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ।